ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੱਲਾ ਚੌਥਾ। ਹਰ ਪ੍ਰਭ ਸੱਜਣ ਲੋੜ ਲਹੋ, ਭਾਗ ਵਸੈ ਵੱਡ ਭਾਗ। ਗੁਰ ਪੂਰੈ ਦੇਖਾਲਿਆ, ਨਾਨਕ ਹਰ ਲਿਵ ਲਾਗ। ਪੌੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰ ਸੇਵਾ ਮਨ ਭਾਣੀ। ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ, ਮੇਰੇ ਹਰ ਪ੍ਰਭ ਅਕਥ ਕਹਾਣੀ। ਕਿਉ ਪਾਈਐ ਕਿਉ ਦੇਖੀਐ।
ਹਾਂਜੀ, ਕਿਉ ਪਾਈਐ ਕਿਉ ਦੇਖੀਐ, ਇੱਥੇ ਵਿਸਰਾਮ।
ਮੇਰਾ ਹਰ ਪ੍ਰਭ ਸੁਘੜ ਸੁਜਾਣੀ, ਹਰ ਮੇਲ ਦਿਖਾਏ ਆਪ ਹਰ। ਗੁਰ ਬਚਨੀ ਨਾਮ ਸਮਾਣੀ। ਤਿਨ ਵਿਟਹੁ ਨਾਨਕ ਵਾਰਿਆ, ਜੋ ਜਪਦੇ ਹਰ ਨਿਰਬਾਣੀ।
ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਰਤੇ ਲੋਇਣਾ, ਗਿਆਨ ਅੰਜਨ ਗੁਰ ਦੇ। ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸਾਂਤ ਹੈ, ਮਨ ਤਨ ਨਾਮ ਸਮਾਏ। ਨਾਮ ਚਿਤਵੈ ਨਾਮੋ ਪੜੈ, ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਈਐ, ਚਿੰਤਾ ਗਈ ਬਿਲਾਏ। ਸਤਿਗੁਰ ਮਿਲਿਐ ਨਾਮ ਊਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਪੌੜੀ। ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਵਸਗਤ ਕੀਤਾ। ਇਕ ਮਨਮੁਖ ਕਰ ਹਰਾਇਨ, ਇਕ ਨਾ ਮੇਲ ਗੁਰੂ ਤਿਨਾ ਜੀਤਾ। ਹਰ ਊਤਮ ਹਰ ਪ੍ਰਭ ਨਾਮ ਹੈ, ਗੁਰ ਬਚਨ ਸੁਭਾਗੈ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾਂ ਨਾਉ ਗੁਰੂ ਹਰ ਦੀਤਾ। ਸਭ ਸੇਵੋ ਮੋਹਨੋ ਮਨ ਮੋਹਨੋ ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਵਸ ਕੀਤਾ।
ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭ੍ਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਵੰਜਾਏ, ਮਿਲ ਸਤਿਗੁਰ ਸਾਧੂ ਸੱਜਣਾ।
ਨਾਨਕ ਰੋਗ ਵਈਆਏ, ਇੱਥੇ ਵਿਸਰਾਮ। ਨਾਨਕ ਪਾਤੇ ਯਮਕ ਲਾਉਣੀ ਹੈ। ਨਾਨਕ ਰੋਗ ਵਈਆਏ ਮਿਲ ਸਤਿਗੁਰ ਸਾਧੂ ਸੱਜਣਾ।
ਨਾਨਕ ਰੋਗ ਵੰਜਾਇ ਮਿਲ ਸਤਿਗੁਰ ਸਾਧੂ ਸੱਜਣ।
ਹਾਂਜੀ।
ਮਹੱਲਾ ਚੌਥਾ। ਮਨ ਤਨ ਨਾ ਮਨ ਤਨ ਤਾਮ ਸਗਾਰਵਾ।
ਹਾਂਜੀ, ਮਨ ਤਨ ਤਾਮ ਸਗਾਰਵਾ।
ਜਾਂ ਦੇਖਾ ਹਰ ਨੈਣੇ।
ਜਾਂ ਦੇਖਾ ਹਰ ਨੈਣੇ।
ਜਾਂ ਦੇਖਾ ਹਰ ਨੈਣੇ, ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੁਣੇ।
ਸੱਦ ਸੁਣੇ, ਇਹ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਨਾਨਕ ਸੋ ਪ੍ਰਭ ਮੈਂ ਮਿਲੇ, ਇੱਥੇ ਵਿਸਰਾਮ, ਹਉ ਜੀਵਾ ਸੱਦ ਸੁਣੇ।
ਨਾਨਕ ਸੋ ਪ੍ਰਭ ਮੈਂ ਮਿਲੈ ਹਉ ਜੀਵਾ ਸਦ ਸੁਣੇ।
ਸੱਦ ਮਤਲਬ ਕਿ ਸ਼ਬਦ ਦੀ ਆਵਾਜ਼ ਨੂੰ ਸੁਣ ਕੇ ਜਿਉਂਦਾ ਹਾਂ।
ਪੌੜੀ। ਜਗਨਨਾਥ ਜਗਦੀਸ਼ਰ ਕਰਤੇ ਅਪਰੰਪਰ ਪੁਰਖ ਅਤੋਲ। ਹਰ ਨਾਮ ਧਿਆਵਹੁ ਮੇਰੇ ਗੁਰ ਸਿੱਖਹੁ ਹਰ ਊਤਮ ਹਰ ਨਾਮ ਅਮੋਲ। ਜਿਨ ਧਿਆਇਆ ਹਿਰਦੈ ਦਿਨ ਸਰਾਤ ਤੇ ਮਿਲੇ ਨਹੀਂ ਹਰ ਰੋਲ।
ਹਾਂ, ਇਹ ਯਾਦ ਰੱਖਣ ਵਾਲੀ ਠਮਕ ਹੈ। ਜਿਨ ਧਿਆਇਆ ਹਿਰਦੈ ਦਿਨਸ ਰਾਤ, ਇੱਥੇ ਵਿਸਰਾਮ, ਤੇ ਮਿਲੇ, ਉਹ ਮਿਲ ਜਾਂਦੇ ਹਨ। ਤੇ ਮਿਲੇ ਨਹੀਂ ਹਰ ਰੋਲ, ਰੁਲਦੇ ਨਹੀਂ, ਯਾਨੀ ਉਹਨਾਂ ਨੂੰ ਹਰੀ ਵਿੱਚ ਮਿਲ ਜਾਂਦੇ ਹਨ, ਉਹਨਾਂ ਨੂੰ ਭੁਲਾਵਾ ਨਹੀਂ ਰਹਿੰਦਾ ਹੈ, ਭੁੱਲਦੇ ਨਹੀਂ ਹਨ।
ਵਡ ਭਾਗੀ ਸੰਗਤ ਮਿਲੈ ਗੁਰ ਸਤਿਗੁਰ ਪੂਰਾ ਬੋਲ। ਸਭ ਧਿਆਵਹੁ ਨਰ ਨਾਰਾਇਣੋ ਨਾਰਾਇਣੋ।
ਹਾਂ, ਇੱਥੇ ਵਿਸਰਾਮ ਹੈ।
ਜੇਤ ਚੂਕਾ ਜਮ ਝਗੜ ਝਗੋਲ।
ਸ਼ਲੋਕ।
ਚਗੋਲ ਪੋਲਾ ਹੀ ਬੋਲਣਾ।
ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚੌਦਿਆ।
ਚੌਦਿਆ ਪੋਲੇ ਹੀ ਬੋਲਣਾ। ਹਰ ਜਨ ਹਰ ਹਰ ਚੌਦਿਆ, ਚੌਦਿਆ ਸਿੰਧੀ ਬੋਲੀ ਹੈ, ਬੋਲਣ ਦਾ ਵਾਚਕ ਹੈ, ਉਚਾਰਨ ਕਰਨ ਦਾ ਵਾਚਕ ਹੈ, ਜਪਣ ਦਾ ਵਾਚਕ ਹੈ।
ਹਰ ਜਨ ਹਰ ਹਰ ਚੌਦਿਆ ਸਰ ਸੰਧਿਆ ਗਾਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫੇਰ ਮਾਰ। ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆ।
ਅੱਖੀ ਪ੍ਰੇਮ ਕਸਾਈਆ, ਅੱਖਾਂ ਦੇ ਵਿੱਚ ਪ੍ਰੇਮ ਦੀ ਕਸਾਈਆ ਯਾਨੀ ਖਿੱਚ ਪੈਦਾ ਹੋ ਗਈ ਹੈ।
ਅੱਖੀ ਪ੍ਰੇਮ ਕਸਾਈਆ ਹਰ ਹਰ ਨਾਮ ਪਿਖੰਨ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦਿਚੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।